ਕਬੱਡੀ ਕਬੱਡੀ, ਦੁੱਲਾ ਦੁੱਲਾ ਦੁੱਲਾ, ਮਨੀਸ਼ ਮਨੀਸ਼, ਬਾਹੂ ਅਕਬਰਪੁਰ ਦੀ ਧਰਤੀ ਦਾ ਹਰਿਆਣੇ ਵਾਲਾ, ਹਰਿਆਣੇ ਵਾਲਾ ਕਰੂ ਕਮਾਲ ਫਾਈਨਲ ਦੇ ਵਿੱਚ, ਫਾਈਨਲ ਦੇ ਵਿੱਚ, ਫਾਈਨਲ ਦੇ ਵਿੱਚ, ਫਾਈਨਲ ਦੇ ਵਿੱਚ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਜੱਫਾ ਮਨੀਸ਼ ਦਾ ਤੇ ਥਾਪੀ ਸ਼ੀਲੂ
ਦਾ ਧੰਨਵਾਦ ਹੈ। ਵਾਸੀ ਸਾਹਿਬ ਕਹਿੰਦੇ ਸੁਪਰੀਮ 6 ਆਫ ਨਿਊਜ਼ੀਲੈਂਡ ਦੇ ਸਾਰੇ ਆਰਗੇਨਾਈਜ਼ਰਾਂ ਦਾ ਧੰਨਵਾਦ ਹੈ, ਉਹਨਾਂ ਦਾ ਏਰੀਆ, ਸਾਰਿਆਂ ਦਾ ਰੋਲ ਸਹਿਯੋਗ। ਲਓ ਗਗਨਦੀਪ ਸਿੰਘ ਦੁੱਲੇ ਦੀ ਆ ਪਈ ਹੋਈ ਅਗਲੀ ਕਬੱਡੀ ਦੇ ਉੱਪਰ, ਬੱਲੇ ਬੱਲੇ, 1 2 3 4 ਭਰਾ, ਜਿਹਨੂੰ ਚੰਗਾ ਲੱਗਦਾ ਜਿਹੜਾ ਉਹਨੂੰ ਹੱਥ ਲਾ ਜ਼ਫਰ, ਇਹ ਹੈ ਜ਼ਫਰ ਇਕਬਾਲ ਚੈਨੀ।
ਹਾਂ, ਛਾਲਾ ਛਾਲਾ ਕੇ ਥੱਪਾ ਠਿਆੜਾ ਬੈਠਾ USA ਦੇ ਵਿੱਚ। ਕਹਿੰਦੇ ਸਾਰੇ ਬੁਲਾਰਿਆਂ ਦੇ ਲਈ $200-200 ਦੇ ਵੱਡੇ ਮਾਨ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਪਈ ਹੋਈ ਹੈ। ਆਓ ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ, ਇਹ ਖੋਸੇ ਕੋਟਲੇ
ਦੀਆਂ ਗਰਾਊਂਡਾਂ ਜਿਹਦੇ ਵਿੱਚ America, Canada, New Zealand, Australia, India, Pakistan, 6 ਮੁਲਕਾਂ ਦੀਆਂ ਟੀਮਾਂ ਖੇਡਣਗੀਆਂ। ਹੋਰ ਦੁਨੀਆ ਦੇ ਸੁਪਰਸਟਾਰ ਖਿਡਾਰੀ ਪੁੱਜਣਗੇ। Supreme 6 of New Zealand, Kabaddi federation New Zealand ਤੇ ਸਮੁੱਚੇ ਯੂਥ ਵੱਲੋਂ ਪਿਆਰ ਭਰਿਆ ਸੱਦਾ।
ਇਹਨਾਂ ਦੀ
ਸ਼ੀਲੂ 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 ਹਰ ਸ਼ੀਲੂ ਕੋਸ਼ਿਸ਼ ਕਰਦਾ ਤੇ
ਇਹਨਾਂ ਦੀ ਬਾਹਲੀ ਖੜਕਦੀ ਹੈ, ਦੁਨੀਆ ਗੱਲਾਂ ਕਰਦੀ ਹੈ।
ਨਾਲ ਦੇਖੀਏ ਮਨੀਸ਼ ਤੇ ਸ਼ੀਲੂ ਦੀ ਜੋੜੀ ਲੱਗੀ ਹੋਈ ਹੈ। ਆਹ ਲੱਗਦਾ ਜ਼ੋਰ ਦੋਨਾਂ ਖਿਡਾਰੀਆਂ ਦੇ ਦਰਮਿਆਨ ਤੇ ਚਾਚਾ ਲਖਣ ਕੇ ਪੱਡੇ ਕੇ ਫਰ ਹਸਨ ਚੈਨੀ ਇਸ ਸਮੇਂ ਫਿਰ ਦੇਖਾਂਗੇ ਅੱਗੇ ਹੋ ਕੇ ਨਿਕਲਣ ਦੀ ਟਰਾਈ ਕਰਦਾ ਹੋਇਆ। ਉਹ ਸਫਲਤਾ ਚੈਨੀ ਦੇ ਹਿੱਸੇ। ਚੈਨੀ ਕਹਿੰਦਾ ਅੱਜ ਨਹੀਂ ਤੇ ਫੇਰ ਕਦੋਂ।
ਸੰਗਤ ਅੱਗੇ ਬੇਨਤੀ ਹੈ ਵੀ ਇੱਕ ਇੱਕ ਡਾਲਰ ਤੁਹਾਡਾ ਦਿੱਤਾ ਹੋਇਆ ਐਨ ਦਾਨ ਪੁੰਨ ਕਰਿਓ ਤਾਂ ਜੋ ਖਿਡਾਰੀ ਉਹ ਜਲਦੀ ਨਾਲ ਤੰਦਰੁਸਤ ਹੋ ਕੇ ਵਾਪਸ ਆ ਜਾਵੇ, ਵਾਪਸ ਆ ਜਾਵੇ। ਅੰਬਾ ਸੁਰ ਸਿੰਘ ਖੇਡ ਮੈਦਾਨ ਦੇ ਵਿੱਚ ਤੇ ਸਨੀ ਕੋਸ਼ਿਸ਼
ਇਕੱਠੇ ਹੋਣਾ ਦਾ, ਅੰਮ੍ਰਿਤ ਸੰਧੂ ਹੋਣਾ ਦਾ ਬਹੁਤ ਬਹੁਤ ਸਤਿਕਾਰ ਹੈ। ਦਸੂਹੇ ਵਾਲੇ ਦਾ ਲਓ ਮੱਖਣ ਸੰਧੂ ਮੱਖੀ ਕਲਾ ਵਾਲਾ ਇਧਰਲੇ ਪਾਸੇ ਕਰਾਉਂਦਾ ਇਲੂ ਇਲੂ ਕਬੱਡੀ ਦਾ ਜਾਬਰ ਜਾਫੀ। ਇਹ ਆ ਹਰਿਆਣੇ ਕਾ ਸ਼ੀਲੂ ਬਲਹਾਰਾ ਪਰਿਵਾਰ ਉਹ ਬਾਹੂ ਅਕਬਰ ਪਰਮਿੰਦਰ
ਕੋਟਲੇ ਵਾਲੇ ਲਈ ਮਾਇਆ ਪੁੱਜੀ ਹੈ, $100 ਪੁੱਜਿਆ, $100 ਪੁੱਜਿਆ। ਲੈ ਵੀ ਬਾਈ ਜੁੜ ਜੀ ਕਬੱਡੀ ਨਾਲ। ਆਹ ਦੇਖਿਓ ਬਾਹਾਂ ਖਿਲਾਰੀਆਂ, ਆਹ ਦੇਖਿਓ ਬਾਹਾਂ ਖਿਲਾਰੀਆਂ।
ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਮਾਰ ਦੋ ਜ਼ੋਰਦਾਰ। ਇਹ ਮਾਂ ਖੇਡ ਹੈ, ਆ ਤੁਹਾਡੇ ਕਰਕੇ ਮੇਲੇ ਲੱਗਦੇ ਐ। ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ, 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 ਧੰਨਵਾਦ।
ਇਧਰਲੇ ਪਾਸੇ
ਗੋਪੀ, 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 ਅੰਬਾ, ਅੰਬਾ, ਮੇਲਾ, ਮੇਲਾ, ਮੇਲਾ।
ਗੋਪੀ ਮੇਰੇ ਪੰਜਾਬੀ ਵੀਰਿਓ, ਆਓ ਚਰਨ ਸਿੰਘ ਦਾ ਪੁੱਤਰ ਮੇਲਾ ਲੁੱਟ ਗਿਆ ਪਰੰਬਾ।
ਰਾਜੂ ਖੋਸਾ ਕੋਟਲਾ ਲਈ ਉਹ ਜਿੱਤ ਹਾਰ ਵਾਲੀ, ਉਹ ਜਿੱਤ ਹਾਰ ਵਾਲੀ, ਉਹ ਫੈਸਲੇ ਵਾਲੀ, ਉਹ ਤਾੜੀ ਤਾੜੀ ਤਾੜੀ, ਅੰਬਾ ਅੰਬਾ, ਜਿੱਤ ਹਾਰ, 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 ਅੰਬਾ ਅੰਬਾ, ਸਨੀ ਸਨੀ, ਓ ਮੇਲਾ $200, ਓ ਮੇਲਾ ਨੱਚ
ਸਨੀ ਨੂੰ $500।
ਸਾਬੀ।